ਕਿੰਨਾ ਕੁ ਔਖਾ ਇੱਥੇ ਰਹਿਣਾ, ਬਹੁਤ ਤਰਸਯੋਗ ਹਾਲ।
ਤੁਹਾਨੂੰ ਕੀ ਦਸੀਏ, ਔਖੇ ਤਾਂ ਬਹੁਤ ਹੀ ਆ। ਇੱਥੇ ਪਾਣੀ ਆਉਂਦਾ ਹੈ, ਬਹੁਤ ਗਰੀਬੀਆਂ ਵਿੱਚ ਦੇਹ ਕੱਟਦੇ ਆ ਅਸੀਂ। ਅਸੀਂ ਇੱਥੇ ਰਹਿਣ ਵਾਲੇ ਤਾਂ ਇੱਥੋਂ ਦੇ ਜੰਮੇ ਹੀ ਇੱਥੇ ਆ, ਵੱਡੇ ਹੀ ਇੱਥੇ ਹੋ ਗਏ।
ਪਹਿਲਾਂ ਪਰਿਵਾਰ ਫਿਰੋਜ਼ਪੁਰ ਸੀ?
ਸਾਡੇ ਮੇਰੇ ਦਾਦੇ ਉੱਥੇ ਫਿਰੋਜ਼ਪੁਰ ਦੇ ਸੀ। ਅਸੀਂ ਤੇ ਤੇ ਮੰਨ ਲਓ ਜਾਲਿਆਂ ਨੂੰ ਅੱਗ ਵੀ ਲੱਗ ਜਾਵੇ, ਫਿਰ ਵੀ ਸਾਰਾ ਪਿੰਡ ਤਬਾਹ ਹੋ ਜਾਂਦਾ ਹੈ। ਇੱਥੇ ਕੋਈ ਸੁਵਿਧਾ ਹੀ ਨਹੀਂ ਹੈ।
ਸਰਕਾਰੀ ਸਹੂਲਤ ਕਿੰਨੀ ਕੁ ਮਿਲ ਜਾਂਦੀ ਹੈ ਇੱਥੇ ਕਿ ਨਹੀਂ ਮਿਲਦੀ?
ਨਹੀਂ ਨਹੀਂ, ਸਾਰੇ ਸਰਕਾਰੀ ਸਕੂਲ ਨਹੀਂ ਮਿਲਦਾ ਕੁਛ ਵੀ, ਉਹ ਤਾਂ ਨਾ ਨਾ ਕੋਈ ਨਹੀਂ ਮਿਲਦਾ, ਉਹ ਨਹੀਂ ਮਿਲਦਾ।
ਸਰਕਾਰੀ ਸਹੂਲਤ ਕੋਈ ਨਹੀਂ ਮਿਲਦੀ।
ਜਿਹੜਾ ਵੀਰ ਇੱਥੇ ਆਪਣਾ ਨਦੀ ਤੋਂ ਉਰਵਾਰ ਹੈ ਉਹਦੀ ਸੁਣਾਈ ਹੈ, ਜਿਹੜੇ ਨਦੀ ਤੋਂ ਪਾਰ ਕੋਈ ਵੀ ਬਿਰਾਦਰੀ ਆਪਣੀ ਆ ਜਾਵੇ ਤਾਂ ਜਦੋਂ ਬਣ ਜਾਂਦਾ ਉਦੋਂ ਕੋਈ ਆਪਣਾ ਨਹੀਂ ਹੈ। ਉਹ ਆਪਣੀ ਪਦਵੀ ਵਿਖਾਉਂਦਾ ਹੈ, ਉਦੋਂ ਆਦੀ ਉਹ ਪਹੁੰਚ ਵਿਖਾਉਂਦਾ ਵੀ ਮੈਂ ਕਿੱਡੀ ਕੁ ਪਹੁੰਚਦਾ। ਉਹ ਕਦੇ ਫੋਨ ਕਰੋ, ਜਿਵੇਂ ਵੱਡੇ ਵੱਡੇ ਪੰਚਾਇਤਦਾਰ ਹੁੰਦੇ ਨੇ, ਫੋਨ ਕਰਨ ਤਾਂ ਆਵਣ, ਨਹੀਂ ਤੇ ਜਦੋਂ ਵੋਟਾਂ ਦੇ ਚੱਕਰ 'ਚ ਆਉਂਦੇ ਨੇ, ਅੱਗੇ ਪਿੱਛੇ ਨਹੀਂ ਆਉਂਦੇ।
ਜਦੋਂ ਨਦੀ ਚੜ੍ਹਦੀ ਆ, ਪਾਣੀ ਆ ਜਾਂਦਾ, ਸਾਰੇ ਘਰ ਡੁੱਬ ਜਾਂਦੇ ਨੇ ਫਿਰ।
ਉਹ ਤਾਂ ਵੀਰ ਤੁਹਾਨੂੰ ਕੀ ਦਸੀਏ, ਬਹੁਤ ਪਾਣੀ ਪੰਜ ਫੁੱਟ, ਛੇ ਫੁੱਟ ਹੈ, ਸੱਤ ਫੁੱਟ ਹੈ। ਖੇਤਾਂ 'ਚ ਤਾਂ ਬਸ ਬਰਬਾਦੀਆਂ ਹੀ ਹੋ ਜਾਂਦੀਆਂ।
ਪਰ ਕਿੱਥੇ ਪੜ੍ਹਦੇ ਨੇ? ਨੇੜੇ ਨੇੜੇ ਹੈ ਕਾਲਜ ਕੋਈ, ਸਕੂਲ ਵਗੈਰਾ ਸਿੱਖਾਂ ਦੇ ਪਰਿਵਾਰਾਂ ਦੇ ਪੜ੍ਹਨ
ਪੰਜ ਪੰਜ ਵਾਲਾ ਤੇ ਇੱਕ ਅੱਠ ਵਾਲਾ ਸਕੂਲ ਹੈ, ਉਹ ਤੋਂ ਨੇੜੇ ਆਪਣਾ ਇੱਕ ਕਿਲੋਮੀਟਰ ਹੈ।
ਨੇੜੇ ਆ? ਕਿੰਨੇ ਬੱਚੇ ਫਿਰ ਕਿੰਨੇ ਕਿੰਨੇ ਕੁ ਪੜ੍ਹ ਜਾਂਦੇ ਨੇ?
ਬਸ ਦੋ ਚਾਰ ਹੀ ਪੜ੍ਹਦੇ ਨੇ, ਉਹ ਤੋਂ ਪਿੱਛੇ ਕੋਈ ਸੁਵਿਧਾ ਨਹੀਂ ਆ, ਪੈਸਾ ਨਹੀਂ ਆਉਂਦਾ ਗਰੀਬੀਆਂ 'ਚ ਵੀਰ, ਕਿੱਥੋਂ ਪੈਸਾ ਆਵੇ ਪੜਾਉਣ ਨੂੰ।
ਪੈਸਾ ਨਹੀਂ ਹੁੰਦਾ ਪੜ੍ਹਾਉਣ ਦਾ। ਘਰ ਦੇ ਨੇ ਤੁਹਾਡੇ ਜਿਹੜੇ ਅਹ, ਬੇਟੇ ਨੇ ਜਾਂ ਘਰ ਦੇ ਨੇ, ਕੀ ਕੰਮ ਕਰਦੇ ਨੇ, ਕੰਮ ਕਰ
ਨਹੀਂ ਵੀਰ, ਮੇਰੀ ਸ਼ਾਦੀ ਨਹੀਂ ਹੋਈ, ਮੈਂ ਨਹੀਂ ਝੂਠ ਮਾਰਦੀ। ਹਾਂਜੀ, ਤੇ ਮੇਰੇ ਵੀਰ ਆਈਓ ਖੇਤੀ ਪਾਤੀ ਤੇ ਕਰਦੇ ਨੇ, ਹੋਰ ਕੰਮ ਨਹੀਂ।
ਤੇ ਤੁਹਾਡੇ ਜਿਹੜੇ Uttar Pradesh ਦੇ ਪਿੰਡ Tatarganj ਦੇ ਵਿੱਚ ਆ, ਜੋ ਕਿ ਨੇਪਾਲ ਦੇ ਬਿਲਕੁਲ ਬਾਰਡਰ ਤੇ ਪੈਂਦਾ ਹੈ। ਇੱਥੇ ਕੋਈ ਸਰਕਾਰੀ ਸਹੂਲਤ ਮੈਨੂੰ ਲੱਗਦਾ ਦੇਖਣ ਨੂੰ ਨਹੀਂ ਮਿਲਦੀ ਤੇ ਦੂਜੇ ਪਾਸੇ ਨਾ ਹੀ ਕੋਈ ਇੱਥੇ ਕਿਸੇ ਕੋਈ ਲੀਡਰ ਆ ਜਿਹੜਾ ਇਹਨਾਂ ਦੀ ਸਾਰ ਲੈਂਦਾ। ਗਰੀਬੀ ਦੇ ਨਾਲ ਇਹ ਸਿੱਖ ਪਰਿਵਾਰ ਜੂਝ ਰਹੇ ਨੇ। ਤਸਵੀਰਾਂ ਵੀ ਤੁਹਾਨੂੰ ਦਿਖਾਵਾਂ ਕਿਸ ਤਰ੍ਹਾਂ ਦੇ ਹਾਲਾਤ ਨੇ, ਕੱਚੇ ਜਿਹੜੇ ਮਕਾਨ ਨੇ, ਝੋਪੜੀਆਂ ਦੇ ਵਿੱਚ ਰਹਿੰਦੇ ਨੇ। ਤਾਂ ਇਹਨਾਂ ਲੋਕਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਹੜੇ ਹਾਲਾਤਾਂ ਦੇ ਵਿੱਚੋਂ ਜ਼ਿੰਦਗੀ ਬਤੀਤ ਕਰ ਰਹੇ ਨੇ। ਬਜ਼ੁਰਗ ਸਾਡੇ ਨਾਲ ਨੇ, ਬਜ਼ੁਰਗਾਂ ਨੇ ਸਾਰੀ ਜ਼ਿੰਦਗੀ ਹੈ ਜਿਹੜੀ ਇਸ ਇਲਾਕੇ ਦੇ ਵਿੱਚ ਕੱਢਤੀ। ਅ, ਬਜ਼ੁਰਗੋ, ਕਿੰਨੇ ਸਾਲ ਦੀ ਉਮਰ ਹੋ ਗਈ?
हमारी पचहत्तर साल।
ਹੂੰ ਪਝੱਤਰ ਸਾਲ ਦੀ।
हाँ हाँ के
ਪੰਜਾਬ ਦੇ ਕਿਹੜੇ ਇਲਾਕੇ ਦੇ ਰਹਿਣ ਵਾਲੇ ਸੀ ਤੁਸੀਂ? ਪੰਜਾਬ ਦਾ ਕਿਹੜਾ ਇਲਾਕਾ ਸੀ ਤੁਹਾਡਾ ਪਿੱਛੇ?
ਅਬੋਹਰ ਤੋਂ ਸਮਝ ਲੈ ਪਿੰਡ ਕੋਲਖੇੜਾ,
ਹੂੰ
ਜ਼ਿਲ੍ਹਾ ਫਿਰੋਜ਼ਪੁਰ, ਤੇ ਆਪਣਾ ਅਬੋਹਰ ਤੇ ਫਾਜ਼ਿਲਕਾ ਬੰਗਲਾ।
ਅੱਜ ਤੁਸੀਂ ਕਹਿੰਦੇ ਹੋ ਪਝੱਤਰ ਸਾਲ ਦੀ ਉਮਰ ਹੋ ਗਈ, ਇਸ ਤੋਂ ਪਹਿਲਾਂ ਵੀ ਇਸੇ ਤਰ੍ਹਾਂ ਦੇ ਹਾਲਤ ਸੀ ਇੱਥੇ?
ਨਹੀਂ, ਉੱਥੋਂ ਮਤਲਬ ਛੋਟੇ ਬਚਪਨ ਲਾ ਆਇਆ।
ਹੂੰ
ਹਾਂ,
ਕਿੰਨਾ ਕੁ ਔਖਾ ਇੱਥੇ ਰਹਿਣਾ, ਖੇਤੀ ਕਰਨੀ ਕਿੰਨੀ ਕੁ ਔਖੀ ਹੈ ਇੱਥੇ?
ਕੀ
ਕਿੰਨਾ ਕੁ ਔਖਾ ਇੱਥੇ ਰਹਿਣਾ?
ਕੀ ਤਾਂ
ਮੈਂ ਚਲੋ ਬ- ਬੀਬੀ ਨੂੰ ਪੁੱਛਦਾ, ਬੀਬੀ ਕਿੰਨਾ ਕੁ ਔਖਾ ਇੱਥੇ ਰਹਿਣਾ, ਬਹੁਤ ਤਰਸਯੋਗ ਹਾਲਤ।
ਤੁਹਾਨੂੰ ਕੀ ਦਸੀਏ, ਔਖੇ ਤਾਂ ਬਹੁਤ ਹੀ ਆ। ਇੱਥੇ ਪਾਣੀ ਆਉਂਦਾ ਹੈ, ਬਹੁਤ ਗਰੀਬੀਆਂ ਵਿੱਚ ਦੇਹ ਕੱਟਦੇ ਆ ਅਸੀਂ।
ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਦੇ ਰਹਿਣ ਵਾਲੇ ਹੋ?
ਅਸੀਂ ਤੇ ਮੇਰਾ ਪਿਤਾ ਹੈ, ਮੇਰਾ ਪਿਤਾ ਹੈ।
ਇੱਕ ਥਾਂ ਦਾ
ਐਸੇ ਪਿਤਾ ਜੀ।
ਹਾਂਜੀ, ਮੈਂ ਦੀ ਲੜਕੀ ਹਾਂ ਤੇ ਅਸੀਂ ਇੱਥੇ ਰਹਿਣ ਵਾਲੇ ਤਾਂ ਇੱਥੋਂ ਦੇ ਜੰਮੇ ਹੀ ਇੱਥੇ ਆ, ਵੱਡੇ ਹੀ ਇੱਥੇ ਹੋ ਗਏ।
ਪਹਿਲਾਂ ਪਰਿਵਾਰ ਫਿਰੋਜ਼ਪੁਰ ਸੀ।
ਸਾਡੇ ਮੇਰੇ ਦਾਦੇ ਉੱਥੇ ਫਿਰੋਜ਼ਪੁਰ ਦੇ ਸੀ। ਹਾਂਜੀ।
ਜਿਸ ਤਰ੍ਹਾਂ ਕੱਚੇ ਮਕਾਨ ਨੇ ਤੁਹਾਡੇ, ਸਰਾਕੜੇ ਦੇ ਚ ਨਾ ਕਾਨੇ ਪਾਏ ਹੋਏ ਨੇ, ਚੋਣ ਵੀ ਲੱਗ ਜਾਂਦੇ ਨੇ ਮੀਂਹ ਦੇ ਵਿੱਚ?
ਜਾਲੇ ਛੱਡ ਕੇ ਦੋ ਵਾਰੀ ਤਾਂ ਮੇਰੇ ਜਾਲੇ ਸੜ ਗਏ, ਤੇ ਕੱਖ ਨਹੀਂ ਬਚਾ, ਇੱਕ ਦਵਾਨੀ ਨਹੀਂ ਬਚੀ।
ਹਾਂਜੀ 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 ਬਹੁਤ ਤਕਲੀਫਾਂ ਨਾਲ ਇੱਥੇ ਦਿਨ ਕੱਟਦੇ ਪਏ ਆ ਅਸੀਂ। ਤੇ ਇੱਥੇ ਮੰਨ ਲਓ ਜਾਲਿਆਂ ਨੂੰ ਅੱਗ ਵੀ ਲੱਗ ਜਾਵੇ, ਫਿਰ ਵੀ ਸਾਰਾ ਪਿੰਡ ਤਬਾਹ ਹੋ ਜਾਂਦਾ ਹੈ। ਇਹ ਤੇ ਕੋਈ ਸੁਵਿਧਾ ਹੀ ਨਹੀਂ ਹੈ, ਹੋਰ ਕੋਈ ਪਰੇਸ਼ਾਨੀ ਇਤਨੀ ਨਹੀਂ ਹੈ।
ਨਹੀਂ, ਉਹਦੇ ਸਰਕਾਰੀ ਸਹੂਲਤ ਕਿੰਨੀ ਕੁ ਮਿਲ ਜਾਂਦੀ ਹੈ ਇੱਥੇ ਕਿ ਨਹੀਂ ਮਿਲਦੀ?
ਨਹੀਂ ਨਹੀਂ, ਸਾਰੇ ਸਰਕਾਰੀ ਸਕੂਲ ਨਹੀਂ ਮਿਲਦਾ ਕੁਛ ਵੀ ਉਹ ਤਾਂ ਨਾ ਨਾ, ਕੋਈ ਨਹੀਂ ਮਿਲਦਾ, ਉਹ ਉਹ ਨਹੀਂ ਮਿਲਦਾ।
ਸਰਕਾਰੀ ਸਹੂਲਤ ਕੋਈ ਨਹੀਂ ਮਿਲਦੀ? ਹੂੰ ਵੋਟਾਂ ਲੈਣ ਆਉਂਦੇ ਨੇ ਲੀਡਰ ਇੱਥੇ?
ਸਾਡੇ ਦੋ ਵਾਰੀ
ਵੋਟਾਂ ਤਾਂ ਲੈਣ ਆਉਂਦੇ ਹੀ ਆ ਨਾ।
ਫਿਰ ਉਦੋਂ ਸਵਾਲ ਨਹੀਂ ਕਰਦੇ?
ਉਦੋਂ ਸਵਾਲ ਸਾਰਾ ਪਿੰਡ ਕਰਦਾ, ਪਰ ਕੋਈ ਸੁਣੀਂਦੀ ਤੇ ਨਹੀਂ ਨਾ ਇੱਥੇ। ਇੱਥੇ ਕੋਈ ਸੁਣਾਈ ਨਹੀਂ ਹੁੰਦੀ।
ਮੈਂ ਤੁਹਾਨੂੰ ਦੱਸਾਂ,
ਜਿਹੜਾ ਵੀਰ ਇੱਥੇ ਆਪਣਾ ਨਦੀ ਤੋਂ ਉਰਵਾਰ ਹੈ, ਉਹਦੀ ਸੁਣਾਈ ਹੈ। ਜਿਹੜੇ ਨਦੀ ਤੋਂ ਪਾਰ ਕੋਈ ਵੀ ਬਿਰਾਦਰੀ ਆਪਣੀ ਆ ਜਾਵੇ ਤਾਂ ਜਦੋਂ ਬਣ ਜਾਂਦਾ, ਉਦੋਂ ਕੋਈ ਆਪਣਾ ਨਹੀਂ ਹੈ। ਉਹ ਆਪਣੀ ਪਦਵੀ ਵਿਖਾਉਂਦਾ ਹੈ, ਉਦੋਂ ਆਦੀ ਉਹ ਪਹੁੰਚ ਵਿਖਾਉਂਦਾ ਵੀ ਮੈਂ ਕਿੱਡੀ ਕੁ ਪਹੁੰਚਦਾ। ਉਹ ਕਦੇ ਫੋਨ ਕਰੋ, ਜਿਵੇਂ ਵੱਡੇ ਵੱਡੇ ਪੰਚਾਇਤਦਾਰ ਹੁੰਦੇ ਨੇ, ਫੋਨ ਕਰਨ ਤਾਂ ਆਵਣ, ਨਹੀਂ ਤਾਂ ਜਦੋਂ ਵੋਟਾਂ ਦੇ ਚੱਕਰ 'ਚ ਆਉਂਦੇ ਨੇ, ਅੱਗੇ ਪਿੱਛੇ ਨਹੀਂ ਆਉਂਦੇ।
ਬਿਲਕੁਲ। ਤੇ ਫਿਰ ਜਦੋਂ ਨਦੀ ਚੜ੍ਹਦੀ ਆ, ਪਾਣੀ ਆ ਜਾਂਦਾ, ਸਾਰੇ ਘਰ ਡੁੱਬ ਜਾਂਦੇ ਨੇ ਫਿਰ?
ਇੱਥੇ ਤਾਂ ਪਾਣੀ ਆਇਆ ਕੰਨੀ ਤੱਕ,
ਉਹ ਤਾਂ ਵੀਰ ਤੁਹਾਨੂੰ ਕੀ ਦੱਸੀਏ, ਬਹੁਤ ਪਾਣੀ ਪੰਜ ਫੁੱਟ, ਛੇ ਫੁੱਟ ਹੈ, ਸੱਤ ਫੁੱਟ ਹੈ।
ਹਾਂ,
ਜਾਲੇ ਉੱਪਰ ਤੱਕ
ਖੇਤਾਂ 'ਚ ਤਾਂ ਬਸ ਬਰਬਾਦੀਆਂ ਹੀ ਹੋ ਜਾਂਦੀਆਂ ਨੇ।
ਫਿਰ ਪ- ਸਮਾਨ ਚੱਕ ਕੇ ਕਿੱਥੇ ਚਲੇ ਜਾਂਦੇ ਹੋ?
ਕਿਤੇ ਜਾਣਾ, ਇੱਥੇ ਹੀ ਮੰਜੇ ਉਤੇ ਖੜੇ ਕਰਕੇ ਬੰਨ੍ਹ ਕੇ ਜਾਲਿਆਂ ਨਾਲ ਆਦੀ ਪਰੇਸ਼ਾਨੀਆਂ ਵਿਖਾਉਂਦੇ ਹਾਂ।
ਉਹ ਤਾਂ।
ਕਦੀ ਚਾਰ ਚਾਰ ਦੇ ਭੁੱਖੇ ਰਹਿੰਦੇ ਆ।
ਚਾਰ ਚਾਰ ਦਿਨ ਭੁੱਖੇ ਰਹਿਣਾ ਪੈਂਦਾ।
ਹੋਰ ਰਹਿਣਾ ਪੈਂਦਾ ਹੈ, ਕੀ ਕਹਿਣਾ।
ਬੀਬੀ, ਇੱਕ ਤੁਹਾਡੇ ਇਲਾਕੇ 'ਚ ਧਰਮ ਪਰਿਵਰਤਨ ਦੀ ਬੜੀ ਖਬਰ ਚੱਲ ਰਹੀ ਹੈ, ਕਿੰਨੇ ਕੁ ਬਣ ਗਏ ਸਿੱਖ ਇੱਥੇ? ਈਸਾਈ ਬਣ ਗਏ, ਕੋਈ ਗੱਲਾਂ ਹੀ ਨੇ ਵੈਸੇ ਜ਼ਿਆਦਾ? ਕਹਿੰਦੇ ਤਿੰਨ ਹਜ਼ਾਰ ਬਣ ਗਿਆ ਇਲਾਕੇ 'ਚ,
ਇਹ ਨਹੀਂ ਨਹੀਂ ਵੀਰ, ਤਿੰਨ ਹਜ਼ਾਰ ਨਹੀਂ ਹੈ, ਵਿੱਚੋਂ ਵਿੱਚੋਂ ਮੈਂ ਤਿੰਨ ਹਜ਼ਾਰ ਨਹੀਂ ਹੈ, ਇੰਨਾ ਹੀ ਹੋਊਗਾ, ਪੰਜਾਹ ਸੱਠ ਹੀ ਹੋਊਗਾ ਵੀ।
ਪੰਜਾਹ ਸੱਠ, ਉਹ ਜਾਣੀ ਝੂਠੀਆਂ ਨੇ ਖਬਰਾਂ।
ਹਾਂ, ਉਂਝੇ ਝੂਠੀਆਂ ਨੇ। ਸਾਡਾ ਦੂਆ ਸਾਰਾ ਸਿੱਖ ਧਰਮ ਆ, ਸਾ- ਆਪਣੇ ਸਿੱਖ 'ਚ ਜਾਂਦੇ ਨੇ ਗੁਰਦੁਆਰਾ, ਅਸੀਂ ਅਖੰਡ ਪਾਠ ਰਖਾਉਂਦੇ ਹਾਂ, ਸਮਾਗਮ ਬਣਾਉਂਦੇ ਹਾਂ, ਸਾਡੇ ਦਾਲ ਫੁਲਕਾ ਬਣਦਾ, ਲੰਗਰ ਬਣਦਾ, ਕੀ ਬਣਦਾ? ਕੁਛ ਨਹੀਂ, ਵਾਧੂ ਕੁਛ ਬਣਦਾ, ਸੰਗਤਾਂ ਵਾਧੂ ਵਾਧੂ ਆਉਂਦੀ ਨੇ। ਪੰਜਾਬ ਤੋਂ ਆਉਂਦੇ ਨੇ ਗਾਣ ਵਾਲੇ, ਨਾਨਕ ਮਾਤੇ ਚ ਆਉਂਦੇ ਨੇ, ਉੱਤਰਾਖੰਡ ਤੋਂ ਸਾਰੇ ਆਉਂਦੇ ਨੇ ਸਮਾਗਮ ਕਰਨ।
ਬੱਚੇ ਫਿਰ ਪ- ਕਿੱਥੇ ਪੜ੍ਹਦੇ ਨੇ? ਨਵੇ- ਨੇੜੇ ਹੈ ਕਾਲਜ ਕੋਈ, ਸਕੂਲ ਵਗੈਰਾ ਸਿੱਖਾਂ ਦੇ ਪਰਿਵਾਰਾਂ ਦੇ ਪੜ੍ਹਦੇ ਲਈ?
ਪੰਜ ਪੰਜ ਵਾਲਾ ਤੇ ਇੱਕ ਅੱਠ ਵਾਲਾ ਸਕੂਲ ਹੈ, ਉਹ ਤੋਂ ਨੇੜੇ ਆਪਣਾ ਇੱਕ ਕਿਲੋਮੀਟਰ ਹੈ।
ਨੇੜੇ ਆ ਕਿੰਨੀ ਕੁ ਦੂਰ? ਬੱਚੇ ਫਿਰ ਕਿੰਨੇ ਕਿੰਨੇ ਕੁ ਪੜ੍ਹ ਜਾਂਦੇ ਨੇ?
ਬਸ ਦੋ ਚਾਰ ਹੀ ਪੜ੍ਹਦੇ ਨੇ, ਉਹ ਤੋਂ ਪਿੱਛੇ ਕੋਈ ਸੁਵਿਧਾ ਨਹੀਂ ਹੈ।
ਪੈਸਾ ਨਹੀਂ ਹੁੰਦਾ ਪੜ੍ਹਾਉਣ ਲਈ।
ਆ ਪੈਸਾ ਨਹੀਂ ਆਉਂਦਾ ਗਰੀਬੀਆਂ 'ਚ ਵੀਰ, ਕਿੱਥੋਂ ਪੈਸਾ ਆਵੇ ਪੜਾਉਣ ਨੂੰ?
ਘਰ ਦੇ ਨੇ ਤੁਹਾਡੇ ਜਿਹੜੇ ਅਹ, ਬੇਟੇ ਨੇ ਜਾਂ ਘਰ ਦੇ ਨੇ, ਕੀ ਕੰਮ ਕਰਦੇ ਨੇ ਕਾਰੋਬਾਰ ਇੱਥੇ?
ਨਹੀਂ ਵੀਰ, ਮੇਰੀ ਸ਼ਾਦੀ ਨਹੀਂ ਹੋਈ, ਮੈਂ ਨਹੀਂ ਝੂਠ ਮਾਰਦੀ। ਹਾਂਜੀ, ਤੇ ਮੇਰੇ ਵੀਰ ਆਈਓ ਖੇਤੀ ਪਾਤੀ ਤੇ ਕਰਦੇ ਨੇ, ਹੋਰ ਕੰਮ ਨਹੀਂ ਕਰਦੇ।
ਨਹੀਂ ਤੁਹਾਡੇ ਜਿਹੜੇ ਹੋਰ ਕੋਈ ਕੰਮ ਨਹੀਂ?
ਨਾ ਨਾ ਨਾ, ਹੋਰ ਕੋਈ ਕੰਮ ਨਹੀਂ। ਆਪਣੇ ਮੇਰੇ ਵੀਰ ਰਾਧਾ ਸਵਾਮੀ ਹਨ ਦੋਨੇ, ਮੇਰਾ ਬਾਪ ਰਾਧਾ ਸਵਾਮੀ ਹੈ, ਮੇਰੀ ਮੰਮੀ ਰਾਧਾ ਸਵਾਮੀ ਸੀ।
ਹੂੰ
ਕੋਈ ਸਾਡੇ ਖਾਣ ਪੀਣ ਵਾਲੇ ਨਹੀਂ ਘਰ 'ਚ। ਅਸੀਂ ਮਹਾਰਾਜ ਨੂੰ ਮੰਨਣ ਵਾਲੇ, ਇਹ ਨਹੀਂ ਵੀ ਮਹਾਰਾਜ ਨੂੰ ਮੰਨਣ ਵਾਲੇ ਨਹੀਂ। ਸੀਸ ਲਹਿ ਜਾਵੇਗਾ ਪਰ ਮੰਨਾਂਗੇ ਮਹਾਰਾਜ ਨੂੰ।
ਭਰਾ ਤੁਹਾਡੇ ਕਿੰਨੇ ਨੇ?
ਤਿੰਨ ਸੀ, ਇੱਕ ਖਤਮ ਹੋ ਗਿਆ, ਦੋ ਹਨ ਕੋਲ।
ਦੋ ਨੇ, ਖੇਤੀ ਕਰਦੇ ਨੇ?
ਹਾਂਜੀ ਹਾਂ, ਖੇਤੀ ਕਰਦੇ ਨੇ।
ਅੱਜ ਕੰਮ ਤੇ ਗਏ ਹੋਏ ਨੇ ਫਿਰ?
ਹਾਂਜੀ, ਕੰਮ ਤੇ ਗਏ ਨੇ, ਅੱਜ ਤਾਂ ਕੰਮ ਤੇ ਬਾਹਰ ਗਏ ਨੇ ਖੇਤੀ।
ਬਿਲਕੁਲ। ਤੇ ਫਿਰ ਇਹ ਲਾਈਟ ਲ- ਕਿੰਨੇ ਕੁ ਘੰਟੇ ਕਹਿੰਦੇ ਅੱਠ ਅੱਠ ਦਿਨ ਕਹਿੰਦੇ ਆਉਂਦੀ ਨਹੀਂ ਲਾਈਟ, ਕਈ ਵਾਰ ਹੋ ਜਾਂਦਾ।
ਹਾਂਜੀ, ਉਹ ਤਾਂ ਵੀਰ ਜਦੋਂ ਹਨੇਰੀ ਦੂਰੀ ਆਉਂਦੀ ਉਦੋਂ ਨਹੀਂ ਲਾਈਟ ਆਉਂਦੀ, ਉਂਝੇ ਤਾਂ ਆਉਂਦੀ ਰਹਿੰਦੀ, ਮਾੜੀ ਮੋਟੀ ਆਉਂਦੀ ਰਹਿੰਦੀ ਹੈ।
ਹਾਂ, ਇਹ ਜ਼ਿਆਦਾ ਨਹੀਂ ਆਉਂਦੀ, ਨਾ ਜ਼ਿਆਦਾ ਹੁੰਦੀ ਨਾ ਘੱਟ ਹੁੰਦੀ ਹੈ, ਆਪਣੀ ਆਉਂਦੀ ਹੈ।
ਹਸਪਤਾਲ ਉਰੇ ਕਿੰਨੀ ਕੁ ਦੂਰ ਹੈ?
ਹਸਪਤਾਲ ਤਾਂ ਬਹੁਤ ਚਾਲੀ ਕਿਲੋਮੀਟਰ ਹੈ, ਚਾਲੀ ਤੋਂ ਵੀ ਪੰਜਾਹ ਕਿਲੋਮੀਟਰ ਹੈ ਭਰਤਪੁਰ, ਉਹ ਵੀ ਸਰਕਾਰੀ ਹੈ।
ਸਿੱਖਾਂ ਦੀ ਕੋਈ ਸੰਸਥਾ ਹੈਗੀ ਆ ਮਦਦ ਦੇ ਲਈ, ਕਾਲਜ, ਸਕੂਲ, ਹਸਪਤਾਲ ਇਲਾਕੇ ਦੇ
ਨਹੀਂ ਨਹੀਂ, ਉਹ ਕੋਈ ਨਹੀਂ, ਉਹ ਕੋਈ ਨਹੀਂ, ਇਹ ਆਪਣੇ ਇਸ ਖੇਤਰ 'ਚ ਨਹੀਂ ਹੈ।
ਇਸ ਇਲਾਕੇ 'ਚ ਕੋਈ ਨਹੀਂ?
ਨਹੀਂ ਨਹੀਂ, ਸ਼ਰਦਾ ਪਾਰ ਤੋਂ ਨਹੀਂ ਹੈ।
ਜੇ ਹੋ ਜੇ ਹੋਵੇ ਉਹਦਾ ਫਾਇਦਾ ਹੋਏਗਾ ਲੋਕਾਂ ਨੂੰ?
ਤਾਂ ਉਹ ਤਾਂ ਫਾਇਦਾ ਹੋਵੇਗਾ ਵੀਰ, ਕਿਉਂ ਨਹੀਂ ਹੋਵੇਗਾ।
ਬਿਲਕੁਲ। ਮੈਂ ਇੱਕ ਵਾਰ ਤਸਵੀਰਾਂ ਤੁਹਾਨੂੰ ਫੇਰ ਦਿਖਾਉਣਾ, ਘਰ ਦੇ ਹਾਲਾਤ ਕਿਸ ਤਰੀਕੇ ਦੇ ਨਾਲ ਨੇ ਇਹਨਾਂ ਪਰਿਵਾਰਾਂ ਦੇ, ਜਿਹੜੇ ਰਾਏ ਸਿੱਖ ਬਰਾਦਰੀ ਦੇ ਜਿਹੜੇ ਲੋਕ ਨੇ ਇਸ ਇਲਾਕੇ ਦੇ ਵਿੱਚ ਰਹਿੰਦੇ ਨੇ। ਸਾਰੇ ਘਰ ਕੱਚੇ ਨੇ, ਇਸੇ ਤਰੀਕੇ ਦੇ ਨਾਲ ਝੋਪੜੀਆਂ ਨੇ ਜਿਹੜੀਆਂ ਉਹ ਪਾਈਆਂ ਹੋਈਆਂ ਨੇ। ਸਾਹਮਣੇ ਇਹ ਵੀ ਪਰਿਵਾਰ ਦੇ ਜੀ ਨੇ, ਤਾਂ ਇਸੇ ਥਾਂ ਦੇ ਉੱਤੇ ਗੁਜ਼ਾਰਾ ਕਰਦੇ ਨੇ। ਤਾਂ ਇਸੇ ਇਲਾਕੇ ਦੇ ਵਿੱਚ ਇਹਨਾਂ ਦੀ ਖੇਤੀ ਹੁੰਦੀ ਆ। ਜਦੋਂ ਇਹ ਨਦੀ ਜਿਹੜੀ ਨਦੀ ਆ ਇਲਾਕੇ ਦੀ ਉਹ ਚੜ੍ਹਦੀ ਆ ਤਾਂ ਚਾਰੇ ਪਾਸੇ ਪੰਜ ਪੰਜ ਫੁੱਟ ਪਾਣੀ ਹੁੰਦਾ, ਤਾਂ ਮੰਜਿਆਂ ਤੇ ਚੜ੍ਹ ਕੇ ਚਾਰ ਚਾਰ ਦਿਨ ਭੁੱਖੇ ਰਹਿ ਕੇ ਪਰਿਵਾਰ ਨੇ ਜਿਹੜੇ ਇਹ ਰਾਏ ਸਿੱਖ ਬਰਾਦਰੀ ਦੇ ਲੋਕ ਨੇ ਉਹ ਆਪਣੀ ਜਾਨ ਬਚਾਉਂਦੇ ਨੇ। ਪਰ ਅੱਜ ਤੁਹਾਨੂੰ ਇਸ ਇਲਾਕੇ ਦੀ ਗਰਾਊਂਡ ਹਕੀਕਤ, ਜ਼ਮੀਨੀ ਹਕੀਕਤ ਦਿਖਾਈ ਹੈ ਕਿ ਲੋਕ ਰਹਿੰਦੇ ਕਿਵੇਂ ਨੇ, ਕਿੰਨੀ ਕੁ ਇੱਥੇ ਗਰੀਬੀ ਹੈ। ਤਾਂ ਤੁਹਾਨੂੰ ਸੱਚਾਈ ਤੁਹਾਡੇ ਸਾਹਮਣੇ ਲਿਆਂਦੀ ਆ। ਦੂਜੇ ਪਾਸੇ ਨਦੀ ਦੀ ਤਬਾਹੀ ਆ, ਇੱਕ ਪਾਸੇ ਮਾਫੀਆ ਇਹਨਾਂ ਦੀ ਫਸਲ ਲੁੱਟ ਕੇ ਲੈ ਜਾਂਦਾ, ਇੱਕ ਪਾਸੇ ਗਰੀਬੀ ਦੇ ਨਾਲ ਲੜ ਰਹੇ ਨੇ। ਤਾਂ ਹੀ ਤਾਂ ਇਸ ਇਲਾਕੇ ਦੇ ਵਿੱਚ ਕੋਈ ਜਿਹੜਾ ਗਰੀਬੀ ਆ ਉਹ ਦੂਰ ਨਹੀਂ ਹੁੰਦੀ। ਸਰਕਾਰ ਦੀ ਕੋਈ ਸਹੂਲਤ ਇਹ ਲੋਕ ਕਹਿੰਦੇ ਕਿ ਸਾਡੇ ਤੱਕ ਨਹੀਂ ਪਹੁੰਚਦੀ। ਪੰਜਾਹ ਪੰਜਾਹ ਕਿਲੋਮੀਟਰ ਦੂਰ ਸਾਨੂੰ ਹਸਪਤਾਲਾਂ 'ਚ ਜਾਣਾ ਪੈਂਦਾ, ਚਾਲੀ ਚਾਲੀ ਕਿਲੋਮੀਟਰ ਸਕੂਲ ਕਾਲਜ ਨੇ, ਸਾਡੇ ਬੱਚੇ ਨੇ ਜਿਹੜੇ ਉਹ ਪੜ੍ਹਾਈ ਤੋਂ ਵਾਂਝੇ ਰਹਿ ਜਾਂਦੇ ਨੇ। ਇਹੀ ਕਾਰਨ ਹੈ ਕਿ ਇਲਾਕਾ ਅੱਜ ਪਛੜਿਆ ਹੋਇਆ, ਗਰੀਬੀ ਦੇ ਨਾਲ ਜੂਝ ਰਿਹਾ। ਤਾਂ ਉਹ ਕੱਚੀਆਂ ਜ਼ਮੀਨਾਂ ਵੀ ਕਿਤੇ ਨਾ ਕਿਤੇ ਉਹ ਜ਼ਿੰਦਗੀ ਦੇ ਉੱਤੇ, ਉਹ ਪਰਿਵਾਰਾਂ ਦੇ ਉੱਤੇ ਅਸਰ ਪਾ ਰਹੀਆਂ ਨੇ। ਇਹਨਾਂ ਇਲਾਕੇ ਦੇ ਲੋਕਾਂ ਦੀ ਮੰਗ ਹੈ, ਜੋ ਕਿ ਸਿੱਖ ਪਰਿਵਾਰ ਨੇ, ਤਿੰਨ ਹਜ਼ਾਰ ਦੇ ਕਰੀਬ ਇਸ ਪਿੰਡ ਦੀ ਆਬਾਦੀ ਆ ਸਿੱਖਾਂ ਦੀ, ਤਾਂ ਉਹ ਕਹਿ ਰਹੇ ਨੇ ਕਿ ਸਾਨੂੰ ਜ਼ਮੀਨਾਂ ਨੇ ਜਿਹੜੀਆਂ ਸਾਡੀਆਂ ਉਹੀ ਪੱਕੀਆਂ ਕਰ ਦਿਓ ਤੇ ਉਹਨਾਂ ਤੇ ਅਸੀਂ ਕੋਈ ਨਾ ਕੋਈ ਕਰਜ਼ਾ ਲੈ ਕੇ ਆਪਣਾ ਕੰਮ ਚਲਾ ਲਈਏ, ਜਾਂ ਫਿਰ ਸਾਡੀ ਫਸਲ ਆ ਜਿਹੜੀ ਸਰਕਾਰ ਦੀ ਮੰਡੀ ਦੇ ਵਿੱਚ ਵਿਕਦੀ ਹੋ ਜਾਵੇ। ਸਾਥੀ ਬੰਤੇਸ਼ ਦੇ ਨਾਲ ਕੁਲਦੀਪ ਸਿੰਘ ਪੋੜੇ, ਰੋਜ਼ਾਨਾ Spokesman ਟੀਵੀ, Tatarganj, Pilibhit.